ਵਾਹਿਗੁਰੂ ਵਾਹਿਗੁਰੂ।
ਇਤਿਹਾਸਿਕ ਜੋੜ ਮੇਲਾ ਮਾਘੀ ਸੰਬੰਧੀ ਅੱਜ ਸ੍ਰੀ Darbar Sahib ਸ੍ਰੀ ਮੁਕਤਸਰ ਸਾਹਿਬ ਅਤੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹੁੰਚੇ ਨੇ। ਦੱਸ ਦਈਏ, ਚਾਲੀ ਮੁਕਤਿਆਂ ਦੀ ਯਾਦ 'ਚ ਇਤਿਹਾਸਿਕ ਜੋੜ ਮੇਲਾ ਮਾਘੀ ਸੰਬੰਧੀ ਅੱਜ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸ੍ਰੀ ਅਖੰਡ ਸਾਹਿਬ ਪਾਠ ਦੇ ਭੋਗ ਪਾਏ ਗਏ ਨੇ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਨੇ। ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸੰਬੋਧਿਤ ਕਰਦਿਆਂ ਚਾਲੀ ਮੁਕਤਿਆਂ ਦੇ ਇਤਿਹਾਸ ਤੇ ਚਾਨਣਾ ਪਾਇਆ। ਉਹਨਾਂ ਕਿਹਾ, ਸਾਨੂੰ ਇਤਿਹਾਸ ਤੋਂ ਸੇਧ ਲੈਣ ਦੀ ਲੋੜ ਹੈ। ਦੱਸ ਦਈਏ, ਸ੍ਰੀ ਮੁਕਤਸਰ ਸਾਹਿਬ ਦੀ ਉਹ ਧਰਤੀ ਜਿੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮੁਗਲ ਹਕੂਮਤ ਵਿਰੁੱਧ ਆਖਰੀ ਅਤੇ ਫੈਸਲਾਕੁਨ ਜੰਗ ਲੜੀ ਗਈ ਸੀ ਤੇ ਜਿੱਤ ਪ੍ਰਾਪਤ ਕੀਤੀ ਸੀ। ਇਹ ਜਗ੍ਹਾ ਤੇ ਹੀ ਉਹਨਾਂ ਚਾਲੀ ਸਿੱਖਾਂ ਨੇ ਗੁਰੂ ਸਾਹਿਬ ਦਾ ਜੰਗ ਵਿੱਚ ਸਾਥ ਦਿੱਤਾ, ਜੋ ਅਨੰਦਪੁਰ ਸਾਹਿਬ ਵਿਖੇ ਇਹ ਬੇਦਾਵਾ ਲਿਖ ਦੇ ਕੇ ਆਏ ਸਨ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਮਾਤਾ ਭਾਗ ਕੌਰ ਦੀ ਪ੍ਰੇਰਣਾ ਨਾਲ ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਉਹ ਚਾਲੀ ਸਿੱਖ ਖਿਦਰਾਣੇ ਦੇ ਇਸ ਢਾਬ ਤੇ ਪਹੁੰਚੇ ਤੇ ਜੰਗ ਵਿੱਚ ਲੜਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੱਖ ਇਤਿਹਾਸ ਵਿੱਚ ਇਹਨਾਂ ਚਾਲੀ ਸਿੱਖਾਂ ਨੂੰ ਚਾਲੀ ਮੁਕਤਿਆਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਾਘੀ ਮਹੀਨੇ ਦੀ ਪਹਿਲੀ ਕੱਤਕ ਨੂੰ ਉਹਨਾਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ।
ਨੇ ਸਿਰਜਿਆ, ਉਹ ਸਿੱਖ ਪੰਥ ਲਈ ਇੱਕ ਸਾਡਾ ਸੁਨਹਿਰੀ ਇਤਿਹਾਸ ਆ। ਸੋ ਇਹ ਸੁਭਾਗਾ ਸਮਾਂ, ਮੈਂ ਤਾਂ ਕਈ ਵਾਰੀ ਆਖ ਅਕਸਰ ਸੋਚਦਾ ਹੁੰਦਾ, ਮਨ 'ਚ ਕਹਿੰਦਾ ਹੁੰਦਾ ਕਿ ਜੇ ਕਿਸੇ ਮਨੁੱਖ ਨੇ ਕੋਈ ਕਰਜ਼ਾ ਲਿਆ ਹੋਵੇ ਨਾ, ਉਹ ਸਾਲ ਬਾਅਦ ਫਿਰ ਨਵਾਂ ਪੁਰਾਣਾ ਕਰ ਲੈਂਦਾ। ਇਹ ਉਹ ਸਥਾਨ ਹੈ ਜਿੱਥੇ ਸਤਿਗੁਰੂ ਜੀ ਸਿੱਖ ਦੀ ਬਾਂਹ ਫੜਦੇ ਆ ਤੇ ਸਿੱਖ ਨੂੰ ਸੇਧ ਵੀ ਦਿੰਦੇ ਆ, ਬਸ਼ਰਤੇ ਕਿ ਸਿੱਖ ਗੁਰੂ ਦੀ ਰਜ਼ਾ ਦੇ ਵਿੱਚ ਪਵਿੱਤਰ ਗੁਰਬਾਣੀ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਉਣ ਦਾ ਯਤਨ ਕਰੇ। ਦੋ ਮਹਾਨ ਸ਼ਹੀਦਾਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਸਤਿਗੁਰਾਂ ਦੀ ਸ਼ਰਨ 'ਚ ਆ ਕੇ ਮਹਾਨ ਸ਼ਹਾਦਤਾਂ ਪ੍ਰਾਪਤ ਪ੍ਰਾਪਤ ਕੀਤੀਆਂ ਤੇ ਸਤਿਗੁਰੂ ਜੀ ਨੇ ਇਸ ਧਰਤੀ ਨੂੰ ਮੁਕਤਸਰ ਸਾਹਿਬ ਦੀ ਧਰਤੀ, ਮੁਕਤਿਆਂ ਦੀ ਧਰਤੀ ਐਲਾਨ ਕੀਤਾ। ਤੇ ਮੈਂ ਨਮਸਕਾਰ ਕਰਦਾ ਉਹਨਾਂ ਮਹਾਨ ਯੋਧਿਆਂ ਨੂੰ, ਜਿਹੜਿਆਂ ਨੂੰ ਉਸ ਸਮੇਂ ਲਈ ਮੈਂ ਕਹਿ ਸਕਦਾ ਕਈ ਵਾਰ ਇਹੋ ਜਿਹੇ ਛਿਣ ਆ ਜਾਂਦੇ, ਬੰਦਾ ਭੁੱਲ ਜਾਂਦਾ ਆਪਣਾ ਆਪ, ਪਰ ਗੁਰੂ ਜਿਹੜਾ ਆ, ਗੁਰੂ ਤੇ ਆਸਥਾ ਹੋਵੇ ਤੇ ਗੁਰੂ ਫਿਰ ਯਾਦ ਰੱਖਦਾ, ਤੇ ਸਿੱਖ ਨੂੰ ਜਿਹੜੇ ਯਾਦ ਆ ਜਾਵੇ ਗੁਰੂ, ਤੇ ਫਿਰ ਭਾਈ ਮਹਾਂ ਸਿੰਘ ਤੇ ਉਹ ਚਾਲੀ ਸਿੰਘ ਬਣਦੇ ਆ। ਸੋ ਮੈਂ ਹਰ ਸਾਲ ਹੀ ਯਤਨ ਕਰਦਾ ਹੁੰਦਾ ਕਿ ਇਸ ਸਥਾਨ ਦੇ ਉੱਤੇ ਆ ਕੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗਾਂ 'ਚ ਸ਼ਾਮਲ ਹੋਵਾਂ। ਸੋ ਅੱਜ ਵੀ ਉਸੇ ਹੀ ਪੰਥ ਦੀ ਰਵਾਇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਪਵਿੱਤਰ ਮਹਾਨ ਯੋਧਿਆਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਉਂਦੇ ਆ।
ਤੇ ਸਾਰੇ ਮੇਰੇ ਸਾਥੀ ਵੀ, ਅਸੀਂ ਸਾਰੇ ਇਸ ਕਰਕੇ ਇੱਥੇ ਸਾਰੇ ਪਹੁੰਚੇ। ਉਹ ਮਹਾਨ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਨੇ ਆ, ਅਰਦਾਸ ਵੀ, ਅਰਜ਼ੋਈ ਵੀ ਗੁਰੂ ਚਰਨਾਂ ਦੇ ਵਿੱਚ, ਸਤਿਗੁਰੂ ਜੀ ਸਾਨੂੰ ਵੀ ਗੁਰਸ਼ਬਦ ਦੀ ਸੋਝੀ ਬਖਸ਼ਿਸ਼ ਕਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।